ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਸਾਈਡ ਤੇ ਤੁਸੀਂ ਦੋ ਫੋਟੋਆਂ ਦੇਖ ਰਹੇ ਹੋ। ਇੱਕ ਫੋਟੋ ਦੇ ਵਿੱਚ ਕਰਨ ਔਜਲਾ ਦੇ ਨਾਲ ਤੁਹਾਨੂੰ ਨਜ਼ਰ ਆ ਰਿਹਾ ਤਰੁਣ ਸ਼ਰਮਾ ਔਰ ਇੱਕ ਉੱਪਰ ਵੀਡੀਓ ਹੈ ਉਹ ਪੌਜ਼ ਕੀਤੀ ਹੋਈ, ਉਹਦੇ ਵਿੱਚ ਵੀ ਤਰੁਣ ਸ਼ਰਮਾ ਨਜ਼ਰ ਆ ਰਿਹਾ ਤੁਹਾਨੂੰ, ਜਿਹੜਾ ਕਿ ਕਰਾਟੇ ਦਾ ਬਹੁਤ ਕਮਾਲ ਦਾ ਖਿਡਾਰੀ ਹੈ ਔਰ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਬੇਸ਼ੁਮਾਰ ਤਮਗੇ ਜਿੱਤੇ ਨੇ ਉਹਨੇ ਭਾਰਤ ਵਾਸਤੇ, ਪੰਜਾਬ ਵਾਸਤੇ। ਪਰ ਸਾਡੇ ਮੁਲਕ ਦੀ ਇਹ ਤਰਾਸਦੀ ਹੈ ਕਿ ਸਾਡਾ ਮੁਲਕ ਸਿਰਫ ਔਰ ਸਿਰਫ ਇੱਕੋ ਗੇਮ ਦੁਆਲੇ ਹੋਇਆ, ਇੱਕੋ ਗੇਮ ਨੂੰ ਪ੍ਰਮੋਟ ਕਰ ਰਿਹਾ, ਇੱਕੋ ਗੇਮ ਨੂੰ ਕਰੋੜਾਂ ਅਰਬਾਂ ਰੁਪਈਆ ਦੇ ਰਿਹਾ, ਉਹ ਗੇਮ ਹੈ ਕ੍ਰਿਕਟ। ਮੈਂ ਇਹ ਨਹੀਂ ਕਹਿੰਦਾ ਕਿ ਕ੍ਰਿਕਟ ਕੋਈ ਮਾੜੀ ਗੇਮ ਆ, ਪਰ ਬੈਲੈਂਸ ਹੋਣਾ ਚਾਹੀਦਾ ਹਰ ਚੀਜ਼ ਦਾ। ਪੰਜਾਬ ਦੇ ਵਿੱਚ ਕਬੱਡੀ, ਖੋ ਖੋ, ਹੋਰ ਬਹੁਤ ਸਾਰੀਆਂ ਗੇਮਾਂ ਨੇ, ਜਿਵੇਂ ਮੁੰਡਾ ਕਰਾਟੇ ਖੇਡਦਾ, ਪਰ ਕਿਸੇ ਵੀ ਗੇਮ ਨੂੰ ਪ੍ਰਮੋਟ ਨਹੀਂ ਕੀਤਾ ਜਾ ਰਿਹਾ। ਭਗਵੰਤ ਮਾਨ ਸਾਹਿਬ ਨੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਅਸੀਂ ਖਿਡਾਰੀਆਂ ਲਈ ਉਹ ਕਰਾਂਗੇ, ਆਹ ਕਰਾਂਗੇ, ਤੇ ਇਹ ਮੁੰਡਾ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੀ ਜਲੀਲ ਹੋ ਰਿਹਾ ਸੀਗਾ। ਤੁਹਾਨੂੰ ਯਾਦ ਹੋਏਗਾ ਇਸ ਮੁੰਡੇ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ। ਮੈਂ ਉਦੋਂ ਵੀ ਵੀਡੀਓ ਬਣਾਈ ਸੀ ਇਸ ਮੁੰਡੇ ਦੇ ਹੱਕ ਦੇ ਵਿੱਚ ਔਰ ਉਸ ਵੀਡੀਓ ਦਾ ਫਾਇਦਾ ਵੀ ਹੋਇਆ ਸੀਗਾ। ਮੈਂ ਨਹੀਂ ਕਹਿੰਦਾ ਕਿ ਸਿਰਫ ਮੇਰੀ ਵੀਡੀਓ, ਕਾਫੀ ਮੀਡੀਆ ਨੇ ਵੀਡੀਓ ਕੀਤੀਆਂ ਸਨ, ਉਸ ਮੁੰਡੇ ਦੀ ਕਵਰ ਕਵਰੇਜ ਕੀਤੀ ਜਦੋਂ ਅਮਰੀਕਾ ਤੋਂ ਖੇਡ ਕੇ ਆਇਆ ਸੀਗਾ, ਤਮਗਾ ਲੈ ਕੇ ਆਇਆ ਸੀਗਾ। ਔਰ ਤਮਗਾ ਲੈ ਕੇ ਜਦੋਂ ਆਇਆ ਤੇ ਇਹਨੂੰ ਬਹੁਤ ਉਮੀਦ ਸੀ ਕਿ ਸਾਡੇ ਮੁਲਕ ਦੀ ਸਰਕਾਰ, ਕੋਈ ਆਫੀਸਰ, ਕੋਈ ਸਰਕਾਰ ਦੇ ਨੁਮਾਇੰਦੇ, ਕੋਈ ਖਿਡਾਰੀਆਂ ਦੇ ਕੋਈ ਵੱਡੇ ਜਿਹੜੇ ਮੇਜ਼ਬਾਨ ਹੁੰਦੇ ਨੇ, ਕੋਈ ਨਾ ਕੋਈ ਮੈਨੂੰ ਲੈਣ ਆਏਗਾ ਏਅਰਪੋਰਟ ਤੇ ਜਾਂ ਬੱਸ ਸਟਾਪ ਤੇ। ਦੇਖੋ, ਇਹ ਬੱਸ ਬੱਸ ਦੇ ਵਿੱਚ ਹੀ ਇਕੱਲਾ ਆਇਆ। ਉਹ ਵੀਡੀਓ ਇਹਦੀ ਦੇਖ ਦੇਖ ਕੇ ਬੜਾ ਰੋਣਾ ਆਇਆ ਸੀ ਲੋਕਾਂ ਨੂੰ। ਮੈਂ ਵੀ ਬੜਾ ਅਪਸੈਟ ਹੋਇਆ ਔਰ ਮੈਂ ਵੀਡੀਓ ਬਣਾਈ ਸੀਗੀ। ਇਹਨੂੰ ਲੈਣ ਸਿਰਫ ਇਹਦੇ ਕੁਛ ਇੱਕ ਯਾਰ ਦੋਸਤ ਆਏ ਸਨ ਪਿੰਡ ਦੇ, ਹੋਰ ਕੋਈ ਬੰਦਾ ਸਰਕਾਰੀ, ਕੋਈ ਪੁਲਿਸ ਆਫੀਸਰ, ਕੋਈ ਸਰਕਾਰ ਦਾ ਬੰਦਾ, ਕੋਈ ਖਿਡਾਰੀ, ਕੋਈ ਨਹੀਂ ਇਸ ਬੰਦੇ ਨੂੰ ਲੈਣ ਆਇਆ। ਔਰ ਉਦੋਂ ਦੁੱਖ ਇਸ ਬੰਦੇ ਦਾ ਸੁਣਨ ਵਾਲਾ ਸੀਗਾ। ਮੈਂ ਚਾਹੁੰਦਾ ਤੁਹਾਨੂੰ ਯਾਦ ਕਰਾਵਾਂ ਉਸ, ਤੁਸੀਂ ਵੀਡੀਓ ਨੂੰ ਮਾੜਾ ਜਿਹਾ ਦੇਖੋ ਔਰ ਉਸ ਤੋਂ ਬਾਅਦ ਫਿਰ ਗੱਲਬਾਤ ਕਰਦੇ ਥੋੜੀ ਜਿਹੀ ਹੋਰ ਕਿ ਹੁਣ ਕੀ ਹੋਇਆ। ਕਰਨ ਔਜਲੇ ਦੀ ਗੱਲ ਜ਼ਰੂਰ ਸੁਣ ਕੇ ਜਾਣਾ, ਵੀਡੀਓ ਪੂਰੀ ਦੇਖਿਓ, ਬਹੁਤੀ ਲੰਬੀ ਵੀਡੀਓ ਨਹੀਂ ਹੋਏਗੀ ਪਰ ਜ਼ਰੂਰ ਦੇਖਿਓ ਵੀਡੀਓ।
ਸਰ, ਅੱਜ ਦੇ ਟਾਈਮ 'ਚ ਫੇਸਬੁੱਕ ਹਰੇਕ ਕੋਈ ਚਲਾਉਂਦਾ ਹੈ, ਸਭ ਨੂੰ ਪਤਾ, ਲੇਕਿਨ ਉਰੇ ਕੋਈ ਨਹੀਂ ਆਇਆ। ਤੁਹਾਡੇ ਅੱਗੇ ਆ ਗਰਾਊਂਡ ਫਲੋਰ ਦੀ ਰਿਐਲਿਟੀ ਦਿਖਾ ਰਹੇ ਹਾਂ। ਕੋਈ ਐਮ ਐਲ ਏ ਨਹੀਂ, ਕੋਈ ਐਮ ਪੀ ਨਹੀਂ, ਸਭ ਬਸ ਕਹਿਣ ਦੀਆਂ ਗੱਲਾਂ ਨੇ। ਤਰਤਾਲੀ ਕੰਟਰੀਜ਼ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚੋਂ ਮੈਂ ਆਪਣੇ ਦੇਸ਼ ਵੱਲੋਂ ਖੇਡਦੇ ਹੋਏ ਅੱਜ ਤੀਜਾ ਸਥਾਨ ਹਾਸਲ ਕੀਤਾ। ਪਤਾ ਕੀ ਸਰ, ਗਰੀਬ ਫੈਮਿਲੀ ਤੋਂ ਬਿਲੋਂਗ ਕਰਦਾ, ਕੋਈ ਫਾਈਨੈਂਸ਼ੀਅਲ ਸਪੋਰਟ ਨਹੀਂ ਹੈ ਜਾਂ ਮੈਂ ਕਿਸੇ ਬੜੇ ਬਾਪ ਦੀ ਔਲਾਦ ਨਹੀਂ ਹੈ ਨਾ, ਤਾਂ ਕਰਕੇ ਮਜਬੂਰੀ 'ਚ ਮੈਨੂੰ ਬੱਸ 'ਚ ਆਉਣਾ ਪੈ ਰਿਹਾ।
ਜੇ ਕੁਝ ਨਹੀਂ ਨਹੀਂ ਕਰਕੇ ਦੇਣਾ ਤਾਂ ਸਾਨੂੰ ਦੱਸ ਦੇਣ, ਕੋਰਾ ਜਵਾਬ ਦੇ ਦੇਣ ਵੀ ਤੁਹਾਡੇ ਹੱਥ 'ਚ ਕੁਝ ਨਹੀਂ ਹੈ, ਅਸੀਂ ਗੇਮਾਂ ਛੱਡ ਦਈਏ। ਜ਼ਰੂਰੀ ਫਿਰ ਪੈ- ਪੈਸਾ ਗੇਮਾਂ ਤੇ ਲਾਣਾ? ਆ ਲਾਸਟ ਮੈਨ ਦਾ ਇੰਡੀਆ ਲਈ। ਇਹ ਤੋਂ ਬਾਅਦ ਤਰੁਣ ਸ਼ਰਮਾ ਨੇ ਸੰਨਿਆਸ ਲੈ ਲਿਆ ਅੱਜ। ਇਹ ਤੋਂ ਵਧੀਆ ਮੈਂ ਵੀ ਭੁੱਕੀ, ਅਫੀਮ, ਇਹ ਚੀਜ਼ਾਂ ਵੇ- ਵੇਚਣੀਆਂ ਸ਼ੁਰੂ ਕਰ ਦੇਣੀਆਂ, ਸ਼ਰਾਬ ਵੇਚਣੀ ਸ਼ੁਰੂ ਕਰ ਦੇਣੀ ਆ। ਅੱਜ ਕੱਲ੍ਹ ਅਨਪੜ੍ਹ ਐਮ ਐਲ ਏ ਲੱਗੇ ਹੋਏ ਨੇ, ਅਸੀਂ ਧੱਕੇ ਖਾ ਰਹੇ ਹਾਂ।
ਇਹ ਅਨਾਉਂਸ ਕੀਤਾ ਸੀ ਉਦੋਂ ਬੜਾ ਦੁਖੀ ਹੋਏ ਨੇ ਕਿ ਜਿਵੇਂ ਲੋਕੀ ਭੁੱਕੀਆਂ ਵੇਚ ਕੇ, ਡਰੱਗ ਵੇਚ-ਵੇਚ ਕੇ ਅਮੀਰ ਹੁੰਦੇ ਜਾ ਰਹੇ ਨੇ, ਇਸ ਬੰਦੇ ਨੇ ਦੁਖੀ ਹੋ ਕੇ ਇਹ ਗੱਲ ਕਹੀ ਸੀ। ਹਾਲਾਂਕਿ ਇਹਨੇ ਕੋਈ ਇਹ ਨਹੀਂ ਕਿ ਵੇਚਣਾ ਸ਼ੁਰੂ ਕਰ ਦਿੱਤਾ ਸੀਗਾ। ਔਰ ਇਸ ਇਹਦੇ ਬਿਆਨ ਤੇ ਹੀ ਬੜਾ ਉਦੋਂ ਕਿੰਤੂ ਪਰੰਤੂ ਹੋਇਆ ਸੀ, ਕਿਉਂਕਿ ਬਹੁਤੇ ਸਾਰੇ ਮੀਡੀਆ ਨੇ ਜੇ ਇਹਨਾਂ ਦੀ ਖਬਰ ਇਹ ਕਵਰ ਕੀਤੀ ਸੀ ਤੇ ਬਾਅਦ ਵਿੱਚ ਅਸੀਂ ਇਹ ਵੀ ਨਹੀਂ ਦੇਖਦੇ ਕਿ ਕਿਸ ਬੰਦੇ ਨੇ ਕੀ ਗੱਲ ਔਰ ਕਿਹੜੇ ਹਾਲਾਤਾਂ ਵਿੱਚ ਕਹੀ ਸੀ। ਫਿਰ ਇਹਦੇ ਇਸ ਬਿਆਨ ਨੂੰ ਵੀ ਬੜਾ ਤੋੜ ਭੰਨ ਕੇ ਲੋਕਾਂ ਤੱਕ ਪਹੁੰਚਾਇਆ ਗਿਆ ਕਿ ਇੱਦਾਂ ਕਿੱਦਾਂ ਹੋ ਸਕਦਾ। ਐਨੀਵੇ, ਇਸ ਬੰਦੇ ਤੇ ਬਾਰਾਂ ਲੱਖ ਦਾ ਕਰਜ਼ਾ ਸੀਗਾ। ਸਾਡੀ ਸਰਕਾਰ ਨੇ ਇੱਕ ਰੁਪਈਆ ਤੱਕ ਇਸ ਬੰਦੇ ਦੀ ਹੈਲਪ ਨਹੀਂ ਕੀਤੀ, ਇੱਕ ਸਿੰਗਲ ਰੁਪਈਆ ਇਸ ਬੰਦੇ ਦੀ ਹੈਲਪ ਨਹੀਂ ਕੀਤੀ। ਔਰ ਦੇਖੋ, ਪੂਰੀ ਦੁਨੀਆ ਦੇ ਵਿੱਚੋਂ ਜਦੋਂ ਇਹਦੀ ਵੀਡੀਓ ਇਹ ਬੱਸ ਵਾਲੀ ਵਾਇਰਲ ਹੋਈ ਸੀ, ਪੂਰੀ ਦੁਨੀਆ ਦੇ ਵਿੱਚੋਂ ਲੋਕਾਂ ਨੇ ਬਹੁਤ ਐਨ ਆਰ ਆਈ ਨੇ ਹੈਲਪ ਕੀਤੀ, ਥੋੜ੍ਹਾ ਬਹੁਤਾ ਉਹਦੇ ਵਿੱਚ ਮੇਰਾ ਵੀ ਯੋਗਦਾਨ ਸੀਗਾ। ਔਰ ਇਹਦਾ ਚਾਰ ਪੰਜ ਲੱਖ ਹੋ ਗਿਆ ਸੀ ਕਲੀਅਰ, ਨੌ ਲੱਖ ਇੱਕ ਸਾਢੇ ਪੌਣੇ ਨੌ ਲੱਖ ਰੁਪਈਆ ਦਾ ਬਚਦਾ ਸੀਗਾ। ਦੇਖੋ, ਕਰਨ ਔਜਲਾ ਜਦੋਂ ਉਹਨੇ ਪੈਰ ਦੀ ਪੈਰ ਦਾ ਅੰਗੂਠਾ ਦੇ ਅੰਗੂਠੇ ਦਾ ਨਹੁੰ ਦਿਖਾ ਕੇ ਕਿਸੇ ਆਰਟਿਸਟ ਦੀ, ਕਿਸੇ ਨਵੇਂ ਕਲਾਕਾਰ ਦੀ ਬੇਇੱਜ਼ਤੀ ਕੀਤੀ ਸੀ, ਮੈਂ ਉਦੋਂ ਵੀ ਬੋਲਿਆ ਸੀਗਾ ਕਿ ਇਹ ਗਲਤ ਗੱਲ ਆ, ਬਹੁਤ ਗਲਤ ਗੱਲ ਆ। ਮੈਂ ਬੜਾ ਨਿੰਦਿਆ ਸੀ ਇਸ ਗੱਲ ਨੂੰ। ਪਰ ਇਹ ਨਹੀਂ ਹੁੰਦਾ ਕਿ ਤੁਸੀਂ ਜਿਹੜੇ ਬੰਦਾ ਕੋਈ ਮਾੜਾ ਕੰਮ ਕਰਦਾ, ਜਦੋਂ ਤੁਸੀਂ ਗੱਲ ਕੀਤੀ ਹੈ ਤੇ ਜੇ ਉਹਦਾ ਕੋਈ ਕਦੇ ਉਹ ਬੰਦਾ ਚੰਗਾ ਕੰਮ ਕਰਦਾ, ਤੁਸੀਂ ਉਹਨੂੰ ਇਸ ਕਰਕੇ ਇਗਨੋਰ ਕੀਤਾ ਵੀ ਇਹਨੇ ਇੱਦਾਂ ਕੀਤਾ ਸੀ ਕਦੇ ਨਹੀਂ। ਉਦੋਂ ਕਰਨ ਨੇ ਕੁਛ ਮਾੜਾ ਕੀਤਾ ਸੀਗਾ, ਕਰਨ ਔਜਲਾ ਨੇ, ਉਦੋਂ ਮੈਂ ਬੋਲਿਆ ਸੀਗਾ, ਮਾੜਾ ਬੋਲਿਆ ਸੀਗਾ, ਕੋਈ ਗਾਲੀ ਬਲੋਚ ਨਹੀਂ ਮੈਂ ਹੁੰਦਾ, ਪਰ ਮੈਂ ਕਲਾਸ ਜ਼ਰੂਰ ਲਾਈ ਸੀ ਕਿ ਬਹੁਤ ਗਲਤ ਆ, ਜੇ ਤੂੰ ਅੱਜ ਦਾ ਸਟਾਰ ਹੈ ਤੇ ਨਵੇਂ ਬੰਦਿਆਂ ਨੂੰ ਕੁਛ ਵੀ ਨਹੀਂ ਤੂੰ ਸਮਝਦਾ, ਇਹ ਗਲਤ ਗੱਲ ਆ। ਇਹਨੇ ਪੈਰ ਦਾ ਅੰਗੂਠਾ ਦਿਖਾ ਕੇ ਕਿਹਾ ਸੀਗਾ ਕਿ ਤੂੰ ਮੇਰੇ ਪੈਰ ਦੇ ਅੰਗੂਠੇ ਵਰਗਾ ਵੀ ਨਹੀਂ। ਖੈਰ, ਉਹ ਗੱਲ ਗਈ ਆਈ, ਪਰ ਉਸੇ ਕਰਨ ਔਜਲੇ ਨੇ ਬਹੁਤ ਦਲੇਰੀ ਦਿਖਾਈ ਆ। ਮੈਂ ਸਲੂਟ ਕਰਦਾ ਅੱਜ, ਜੇ ਉਦੋਂ ਨਿਖੇਧੀ ਕੀਤੀ ਸੀ, ਅੱਜ ਮੈਂ ਵਡਿਆਈ ਵੀ ਕਰਦਾ, ਕਿਉਂਕਿ ਬੰਦਾ ਹਰ ਵੇਲੇ ਸੇਮ ਨਹੀਂ ਹੁੰਦਾ। ਅੱਜ ਕਰਨ ਔਜਲੇ ਨੇ, ਕਿਸੇ ਵੀ ਕਲਾਕਾਰ ਨੇ ਇਸ ਬੰਦੇ ਦੀ ਜਾਂ ਕਿਸੇ ਦੀ ਬਾਂਹ ਨਹੀਂ ਫੜੀ, ਪਰ ਕਰਨ ਔਜਲਾ ਨੇ ਨੌ ਲੱਖ ਰੁਪਈਆ ਕੋਈ ਥੋੜ੍ਹਾ ਨਹੀਂ ਹੁੰਦਾ। ਕਿਸੇ ਨੂੰ ਅੱਜ ਨੌ ਸੌ ਰੁਪਈਆ ਨਹੀਂ ਕੋਈ ਦੇ, ਕਿਸੇ ਨੂੰ ਨੱਬੇ ਰੁਪਈਏ ਦੇ ਕੇ ਕੋਈ ਖੁਸ਼ ਨਹੀਂ ਅੱਜ ਕੱਲ੍ਹ, ਪਰ ਕਰਨ ਔਜਲਾ ਨੇ ਕਮਾਲ ਕਰ ਦਿੱਤੀ, ਨੌ ਲੱਖ ਰੁਪਈਆ ਦਿੱਤਾ ਔਰ ਨਾਲ ਇਹ ਵੀ ਕਿਹਾ ਕਿ ਕਿਸੇ ਨੂੰ ਪਤਾ ਨਾ ਲੱਗੇ। ਕਰਨ ਔਜਲਾ ਨੇ ਆਪ ਕਦੇ ਅਨਾਉਂਸ ਨਹੀਂ ਕੀਤਾ ਕਿ ਮੈਂ ਹੈਲਪ ਕੀਤੀ ਕਿਸੇ ਦੀ, ਪਰ ਕਿਸੇ ਨੇ ਉਹ ਅਨਮੋਲ ਕਵਾਤਰੇ ਦਾ ਨਾਂ ਲੱਗ ਰਿਹਾ, ਹੁਣ ਪਤਾ ਨਹੀਂ ਸੱਚਾਈ ਕੀ ਹੈ ਇਹ ਉਹ ਜਾਣਨ, ਪਰ ਕੁਛ ਨਾ ਕੁਛ ਹੋਇਆ ਸੀਗਾ। ਸ਼ਾਇਦ ਮੈਂ ਸਟੋਰੀ ਲੱਭਾਂਗਾ ਉਹ, ਅੱਜ ਮੈਨੂੰ ਨਹੀਂ ਸਟੋਰੀ ਮਿਲੀ, ਕੁਛ ਮਿਲਿਆ ਨਹੀਂ ਇਹੋ ਜਿਹਾ, ਸਟੋਰੀ ਕਦੇ ਕਵਰ ਕਰਾਂਗੇ ਕਿ ਟਿਚਰੀ ਜਿਹੀ ਕੀਤੀ ਸੀਗੀ ਕਿ ਕਰਨ ਔਜਲਾ ਨੇ ਜੂਆ ਖੇਡ ਕੇ ਤੇ ਜੂਏ ਤੇ ਪੈਸੇ ਲਾ ਲਾ ਕੇ ਤੇ ਇਸ ਬੰਦੇ ਦੀ ਹੈਲਪ ਕੀਤੀ ਆ। ਦੇਖੋ, ਗੱਲ ਇਹ ਹੈ ਸੋਚਣ ਵਾਲੀ ਕਿ ਨੌ ਲੱਖ ਰੁਪਈਆ ਦੇ ਕੇ ਹੈਲਪ ਕੀਤੀ ਆ, ਗੱਲ ਇਹੀ ਹੈ ਸੋਚਣ ਵਾਲੀ ਸਭ ਤੋਂ ਵੱਡੀ। ਉਹਨੇ ਚੋਰੀ ਕੀਤੀ, ਡਾਕਾ ਮਾਰਿਆ, ਹੱਕ ਦੀ ਕਮਾਈ, ਹਲਾਲ ਦੀ ਕਮਾਈ, ਇਹ ਉਹਦਾ ਮੈਟਰ ਆ। ਦੇਖੋ, ਸੋਚਣ ਵਾਲੀ ਗੱਲ ਇਹ ਹੈ ਕਿ ਉਸ ਬੰਦੇ ਨੇ ਨੌ ਲੱਖ ਰੁਪਈਆ ਦੇ ਕੇ ਇਸ ਗਰੀਬ ਦਾ ਕਰਜ਼ਾ ਉਤਾਰ ਦਿੱਤਾ, ਇਸ ਗਰੀਬ ਦੇ ਸਿਰ ਤੇ ਛੱਤ ਪਾ ਦਿੱਤੀ। ਐਪਰੀਸ਼ੀਏਟ ਕਰਨ ਵਾਲੀ ਗੱਲ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਹਰ ਵੇਲੇ ਭਖੇ ਹੋਏ ਤੰਦੂਰ ਵਾਂਗੂ ਨਹੀਂ ਰਹਿਣਾ ਚਾਹੀਦਾ। ਸੋ ਕਰਨ ਔਜਲਾ, ਬਹੁਤ ਬਹੁਤ thank you. ਬੜਾ ਅੱਛਾ ਆਰਟਿਸਟ ਹੋਣ ਦੇ ਨਾਲ ਨਾਲ ਤੁਸੀਂ ਇਸ ਚੀਜ਼ ਦਾ ਪ੍ਰੂਫ ਦਿੱਤਾ ਕਿ ਵਧੀਆ ਇਨਸਾਨ ਵੀ ਹੈ। ਕਰਨ ਔਜਲਾ ਇੱਕ ਦਿਨ ਲਾਈਵ ਸੀਗਾ, ਉਹਦੇ ਵਿੱਚ ਵੀ ਕਿਸੇ ਨੇ ਕਿਹਾ ਕਿ ਤੁਸੀਂ ਹੈਲਪ ਕੀਤੀ। ਕਰਨ ਔਜਲਾ ਨੇ ਬਹੁਤ ਸੋਹਣੀ ਗੱਲ ਕੀਤੀ, ਕਹਿੰਦੇ ਕਿ ਮੈਂ ਇੱਦਾਂ ਨਾ ਕਿਹਾ ਕਰੋ ਕਿ ਤੁਸੀਂ ਕਿਸੇ ਦੀ ਮਦਦ ਕੀਤੀ ਆ, ਮਾਲਕ ਨੇ ਮੇਰੇ ਕੋਲੋਂ ਕਰਾਤੀ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਕੋਲੋਂ ਕਰਾਤੀ, ਹੁਕਮ ਲਾਇਆ ਸੀਗਾ ਤੇ ਮੈਂ ਹੈਲਪ ਕਰ ਦਿੱਤੀ। ਔਰ ਅੱਗੇ ਤੋਂ ਵੀ ਜੇ ਕਿਸੇ ਨੂੰ ਜ਼ਰੂਰਤ ਹੋਵੇ, ਵਾਕਈ ਜ਼ਰੂਰਤ ਹੋਵੇ, ਨਹੀਂ ਕਿ ਹਰੇਕ ਦੀ, ਕਿਸੇ ਨੂੰ ਜ਼ਰੂਰਤ ਹੋਵੇ ਤਾਂ ਆਪਾਂ ਨਾਲ ਖੜੇ ਭਰਾਵਾਂ ਦੇ। ਸੋ ਜਿਹੜੀ ਚੰਗੀ ਗੱਲ ਆ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਜਿਹੜੀ ਮਾੜੀ ਗੱਲ ਆ ਉਹਨੂੰ ਜ਼ਰੂਰ ਨਿਖੇਧੀ ਵੀ ਕਰਨੀ ਚਾਹੀਦੀ ਆ। ਸੋ ਕਰਨ ਔਜਲਾ ਨੇ ਚੰਗਾ ਕੰਮ ਕੀਤਾ, ਮੈਂ ਬੜਾ ਖੁਸ਼ ਹਾਂ ਔਰ ਮੇਰਾ ਦਿਲ ਕੀਤਾ ਕਿ ਕਰਨ ਔਜਲਾ ਦਾ ਧੰਨਵਾਦ ਜ਼ਰੂਰ ਕੀਤਾ ਜਾਵੇ। ਸੋ ਬਹੁਤ ਬਹੁਤ ਸ਼ੁਕਰੀਆ, ਪਿਆਰ ਕਰਦੇ ਰਹੋ ਵੀਡੀਓ ਸ਼ੀਡੀਓ, ਜੇ ਤੁਹਾਨੂੰ ਇਹ ਵੀ ਗੱਲ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।